ਸਰਕਾਰ ਆਪਕੇ ਦੁਆਰ ਦੇ ਵਿੱਚ ਲਗਾਇਆ ਗਿਆ ਪ੍ਰੋਗਰਾਮ ਦੇ ਅਧੀਨ ਚੜਿੱਕ ਦੇ ਵਿੱਚ ਕੈਂਪ ਲਗਾਇਆ ਗਿਆ ਹੈਗਾ ਤੇ ਕਿੰਨੇ ਡਿਪਾਰਟਮੈਂਟ ਆਏ ਨੇ ਔਰ ਕਿੱਦਾਂ ਦੀਆਂ ਸਮੱਸਿਆਵਾਂ ਸੁਣੀਆਂ?
ਪੰਜਾਬ ਸਰਕਾਰ ਔਰ ਮਾਣਯੋਗ ਮੁੱਖ ਮੰਤਰੀ ਜੀ ਦੀਆਂ ਹਦਾਇਤਾਂ ਮੁਤਾਬਕ ਸਾਰੇ ਪਿੰਡਾਂ ਦੇ ਵਿੱਚ ਆਪਕੀ ਸਰਕਾਰ ਆਪਕੇ ਦੁਆਰ ਦੇ ਕੈਂਪ ਲੱਗ ਰਹੇ ਨੇ ਔਰ ਹਦਾਇਤਾਂ ਇਹ ਹੋਈਆਂ ਨੇ ਕਿ ਹਫਤੇ ਦੇ ਵਿੱਚ 2 ਦਿਨ ਡਿਪਟੀ ਕਮਿਸ਼ਨਰ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ। ਉਸੇ ਤਹਿਤ ਅਸੀਂ ਅੱਜ ਪਿੰਡ ਚੜਿੱਕ ਦੇ ਵਿੱਚ, ਜਿੱਥੇ ਚੜਿੱਕ, ਮੱਲੀਆਂ ਵਾਲਾ, ਬੁੱਧ ਸਿੰਘ ਵਾਲਾ, ਨਾਲ ਖੋਟੇ ਤਾਰੇ ਵਾਲੇ ਦੇ ਇਹ ਪਿੰਡਾਂ ਨੂੰ ਵੀ ਬੁਲਾਇਆ ਗਿਆ ਸੀਗਾ। ਇੱਥੇ ਸਾਰੇ ਡਿਪਾਰਟਮੈਂਟਸ ਦੇ ਜ਼ਿਲ੍ਹੇ ਦੇ ਹੈਡਸ ਆਏ ਨੇ ਅਤੇ ਇਹ ਪੰਜਾਂ ਪਿੰਡਾਂ ਤੋਂ ਲੋਕ ਆਏ ਨੇ, ਕੋਈ 100 ਦੇ ਕਰੀਬ ਲੋਕ ਆਏ ਨੇ, ਜਿਨ੍ਹਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਗਿਆ ਅਤੇ ਉਹਨਾਂ ਦੇ ਕਾਗਜ਼ ਪੱਤਰ ਲੈ ਕੇ ਫਿਰ ਔਨਲਾਈਨ ਸੰਬੰਧਿਤ ਮਹਿਕਮਿਆਂ ਨੂੰ ਭੇਜੇ ਗਏ ਨੇ ਔਰ ਸੰਬੰਧਿਤ ਮਹਿਕਮਿਆਂ ਵੱਲੋਂ ਆਪਣੀਆਂ ਸਾਰੀਆਂ ਜਿਹੜੀਆਂ ਉਹਨਾਂ ਦੇ ਨਾਲ ਸੰਬੰਧਿਤ ਜਾਣਕਾਰੀਆਂ ਨੇ, ਉਹਨਾਂ ਦੀਆਂ ਸਕੀਮਾਂ ਨੇ, ਉਹਨਾਂ ਬਾਰੇ ਸਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤਾਂ ਕਿ ਲੋਕ ਮੰਨ ਲਓ ਕੋਈ ਸਮੱਸਿਆ ਲੈ ਕੇ ਆਉਂਦੇ ਨੇ ਪਰ ਇੱਥੋਂ ਕੋਈ ਜਾਣਕਾਰੀ ਲੈ ਕੇ ਜਾਣ, ਤਾਂ ਕਿ ਇਸ ਤੋਂ ਬਾਅਦ ਉਹਨਾਂ ਦੀ ਕੋਈ ਆਉਣ ਵਾਲੀ ਸਮੱਸਿਆ ਸਮੱਸਿਆ ਹੀ ਨਾ ਬਣੇ, ਉਹਦਾ ਉਹਨਾਂ ਨੂੰ ਆਪ ਨੂੰ ਹੀ ਹੱਲ ਪਤਾ ਹੋਵੇ। ਔਰ ਉਸੇ ਮੀਟਿੰਗ ਦੇ ਵਿੱਚ ਸੀਐਮ ਸਾਹਿਬ ਨੇ ਇਹ ਵੀ ਡਾਇਰੈਕਸ਼ਨ ਦਿੱਤੀਆਂ ਸੀ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸੀਐਮ ਵਿੰਡੋ ਬਣੇਗੀ, ਜਿਹੜੀ ਆਪਣੇ ਵੀ ਮੋਗੇ ਡੀਸੀ ਦਫ਼ਤਰ ਦੇ ਵਿੱਚ ਮੇਰੇ ਦਫ਼ਤਰ ਦੇ ਕੋਲੇ ਬਣ ਗਈ ਹੈ, ਜਿਹਦੇ ਵਿੱਚ ਆਫੀਸਰ ਬੈਠਣਗੇ, ਉਹ ਪੂਰੀ ਬ੍ਰਾਂਚ ਹੋਏਗੀ ਜੋ ਤਤਪਰਤਾ ਨਾਲ ਸੀਐਮ ਸਾਹਿਬ ਨੂੰ ਭੇਜਣ ਵਾਲੀ ਡਾਕ ਜਾਂ ਲੋਕਾਂ ਦੇ ਕੋਈ ਗ੍ਰੀਵੈਂਸਸ, ਸ਼ਿਕਾਇਤਾਂ ਜਾਂ ਲੋਕਾਂ ਵੱਲੋਂ ਕੋਈ ਵੀ ਗੱਲ ਜਿਹੜੀ ਉੱਥੇ ਪਹੁੰਚਾਉਣੀ ਹੋਏਗੀ, ਉਹ ਨਾਲ ਦੀ ਨਾਲ ਸੀਐਮ ਸਾਹਿਬ ਨੂੰ ਪਹੁੰਚਾਉਣ ਲਈ ਇੱਕ ਉਹ ਵੱਖਰੀ ਬ੍ਰਾਂਚ ਬਣ ਗਈ ਜਿਹੜੀ ਇੰਡੀਪੈਂਡੈਂਟ ਹੀ ਹੋਏਗੀ ਆਲਮੋਸਟ ਡੀਸੀ ਦਫ਼ਤਰ ਤੋਂ। ਅਤੇ ਇੱਕ ਹੋਰ ਸਵਾਗਤ ਕਰਨ ਲਈ ਇੱਕ ਡੈਸਕ ਲਾਇਆ, ਹੈਲਪ ਡੈਸਕ। ਉਹਦੇ ਵਿੱਚ ਇਹ ਹੈ ਕਿ ਦਫ਼ਤਰਾਂ ਦੇ ਵਿੱਚ ਕਿਉਂਕਿ ਬਹੁਤ ਲੋਕ ਆਉਂਦੇ ਨੇ, 100 ਦੇ ਕਰੀਬ ਤਾਂ ਬੰਦੇ ਮੈਨੂੰ ਮਿਲਦੇ ਆ ਡੇਲੀ ਐਵਰੇਜ ਹੀ, ਜੇ ਮੈਂ ਕੱਢ ਕੇ ਮੋਟਾ ਜਿਹਾ ਦੱਸਾਂ ਤਾਂ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ ਹੈਗਾ ਕਿ ਮੈਂ ਕਿਸ ਕਮਰੇ 'ਚ ਜਾਣਾ, ਕਿਸ ਦਫ਼ਤਰ 'ਚ ਜਾਣਾ, ਕਿਸ ਅਫਸਰ ਨੂੰ ਮਿਲਣਾ। ਤਾਂ ਉਹ ਡੀਸੀ ਦਫ਼ਤਰ ਦੇ ਵਿੱਚ ਵੜਦੇ ਸਾਰ ਹੀ ਇੱਕ ਹੈਲਪ ਡੈਸਕ ਹੋਏਗਾ, ਜਿੱਥੇ ਜਾ ਕੇ ਉੱਥੇ ਲਿਖਿਆ ਵੀ ਹੋਏਗਾ ਇਹ ਸਾਰੀ ਜਾਣਕਾਰੀ ਕਿ ਤੁਸੀਂ ਮੈਨੂੰ ਪੁੱਛੋ ਕਿ ਜੇ ਤੁਹਾਨੂੰ ਨਹੀਂ ਪਤਾ ਹੈਗਾ ਕਿ ਤੁਸੀਂ ਕਿਸ ਦਫ਼ਤਰ 'ਚ ਕਿਸ ਨੂੰ ਮਿਲਣਾ, ਤਾਂ ਉਹ ਲੋਕ ਉੱਥੇ ਜਿਹੜਾ ਕੋਈ ਵੀ ਅਣਜਾਣ ਬੰਦਾ ਆਉਂਦਾ ਅਤੇ ਆਪਣੇ ਕੰਮ ਪ੍ਰਤੀ ਮੰਨ ਲਓ ਵੀ ਮੈਂ ਆਹ ਕੰਮ ਕਰਾਉਣਾ, ਫਰਦ ਦੇ ਪ੍ਰਤੀ ਮੇਰਾ ਕੰਮ ਹੈਗਾ ਜਾਂ ਕੋਈ ਸਰਟੀਫਿਕੇਟ ਹੈ ਜਾਂ ਮੈਂ ਕਿੱਥੇ ਜਾਵਾਂ, ਤਾਂ ਉਹ ਤੁਹਾਨੂੰ ਬਕਾਇਦਾ ਦੱਸਿਆ ਜਾਏਗਾ ਕਿ ਤੁਸੀਂ ਇਸ ਕਮਰੇ ਦੇ ਵਿੱਚ ਇਸ ਬੰਦੇ ਨੂੰ ਮਿਲ ਲਓ। ਇਹ ਦੋ ਤਿੰਨ ਸਕੀਮਾਂ ਸੀ ਜਿਨ੍ਹਾਂ ਬਾਰੇ ਇੱਥੇ ਕਾਮਨ ਜਾਣਕਾਰੀ ਦਿੱਤੀ ਗਈ ਹੈ। ਔਰ ਫਿਰ ਸਾਰੇ ਮਹਿਕਮਿਆਂ ਵੱਲੋਂ ਆਪਣੀਆਂ ਆਪਣੀਆਂ ਸਕੀਮਾਂ, ਮੰਨ ਲਓ ਐਸਸੀ ਕਾਰਪੋਰੇਸ਼ਨ ਦੀਆਂ ਸਕੀਮਾਂ ਨੇ, ਇੰਪਲੋਇਮੈਂਟ ਵਾਲਿਆਂ ਦੀਆਂ ਸਕੀਮਾਂ ਨੇ, ਕਿਸੇ ਹੈਲਥ ਵਾਲਿਆਂ ਦੀਆਂ ਸਕੀਮਾਂ ਨੇ, ਜਿੰਨੀਆਂ ਵੀ ਹੈਗੀਆਂ ਨੇ, ਜਿੰਨੇ ਵੀ ਆਪਣੇ ਡਿਪਾਰਟਮੈਂਟਸ ਨੇ, ਉਹਨਾਂ ਸਾਰਿਆਂ ਨੇ ਆਪਣੀਆਂ ਆਪਣੀਆਂ ਸਕੀਮਸ ਦੀ ਜਾਣਕਾਰੀ ਦਿੱਤੀ ਹੈ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਗੱਲਾਂ ਦਾ ਪਤਾ ਹੋਵੇ ਅਤੇ ਉਹ ਉਹਨਾਂ ਦਾ ਲਾਭ ਲੈ ਸਕਣ।
ਮੈਂ ਗੁਰਚਰਨ ਸਿੰਘ ਸਰਪੰਚ ਜੀ।
ਸਰਪੰਚ ਜੀ, ਅੱਜ ਤੁਹਾਡੇ ਪਿੰਡ ਜਿਹੜਾ ਹੈਗਾ ਸਰਕਾਰ ਆਪਦੇ ਦੁਆਰ ਦਾ ਕੈਂਪ ਲੱਗਿਆ ਹੈਗਾ, ਕਿੰਨਾ ਕੁ ਲਾਹੇਵੰਦ ਔਰ ਕੀ ਕਹੋਗੇ ਇਹਦੇ ਬਾਰੇ?
ਇਹ ਬਹੁਤ ਵਧੀਆ ਇੱਕ ਉਪਰਾਲਾ ਭਗਵੰਤ ਮਾਨ ਸਰਕਾਰ ਦਾ ਅਤੇ ਇਹਦੇ ਵਿੱਚ ਸਾਰੇ ਮਹਿਕਮੇ ਆਏ ਆ, ਮਤਲਬ ਵਾਟਰ ਸੈਕਟਰੀ ਜੇ ਆਪਣੇ ਵੀਡੀਓ ਦਫ਼ਤਰ ਵਾਲੇ ਵੀ ਅਤੇ ਸਾਰੇ ਮਹਿਕਮੇ ਆਏ ਆ। ਉਹਨਾਂ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ ਅਤੇ ਕੁਛ ਕੁ ਦਾ ਹੱਲ ਕੀਤਾ, ਕੁਛ ਇਹਨਾਂ ਨੇ ਮਤਲਬ ਲੋਕਾਂ ਤੋਂ ਲੈਟਰ ਵੀ ਲੈ ਲਏ ਆ, ਉਹ ਹੱਲ ਹੋਣਗੇ। ਜਿਹਦੇ 'ਚ ਜਿਵੇਂ ਪੀਣ ਵਾਲੇ ਪਾਣੀ ਦੀ ਸਮੱਸਿਆ ਹੈਗੀ ਆ ਜਾਂ ਨਹਿਰੀ ਮਹਿਕਮੇ ਆ ਜਾਂ ਕਿਸੇ ਦਾ ਕੋਈ ਲਾਈਟ ਨਾਲ ਸੰਬੰਧਿਤ ਆ, ਸਾਰੇ ਮਹਿਕਮੇ ਆਏ ਆ ਅਤੇ ਸਾਰਿਆਂ ਦੀਆਂ ਮੁਸ਼ਕਿਲਾਂ ਸੁਣੀਆਂ ਗਈਆਂ।
ਕੀ ਕਹੋਗੇ ਇਹਨਾਂ ਕੈਂਪਾਂ ਬਾਰੇ?
ਇਹ ਬਹੁਤ ਵਧੀਆ ਉਪਰਾਲਾ, ਮਤਲਬ ਕਿੱਥੇ ਲੋਕਾਂ ਨੂੰ ਮਤਲਬ ਸ਼ਹਿਰ ਦੇ ਵਿੱਚ ਜਾਣਾ ਪੈਂਦਾ, ਉਹ ਸਾਰਿਆਂ ਦੀਆਂ ਮੁਸ਼ਕਿਲਾਂ ਦੇ ਹੱਲ ਇੱਥੇ ਪਿੰਡ ਦੇ ਵਿੱਚ ਹੀ ਹੋ ਗਏ ਆ ਅਤੇ ਕਈਆਂ ਦੇ ਕਰ ਵੀ ਦਿੱਤੇ, ਕਈਆਂ ਦੇ ਉਹ ਬਾਅਦ ਵਿੱਚ ਹੋ ਜਾਣੇ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਜੀ।
ਬਲਜੀਤ ਸਿੰਘ ਜੀ, ਅੱਜ ਸਰਕਾਰ ਜਿਹੜੀ ਹੈ ਤੁਹਾਡੇ ਪਿੰਡ ਪਹੁੰਚੀ ਹੈਗੀ ਆ, ਸਾਰੇ ਅਧਿਕਾਰੀ ਆਏ ਨੇ ਤੇ ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਪ੍ਰੋਗਰਾਮ ਹੈ। ਹਰੇਕ ਮਹਿਕਮੇ ਦਾ ਹਰੇਕ ਇੱਕ ਮੁਲਾਜ਼ਮ ਆਇਆ, ਤਕੜਾ ਚੰਗਾ ਵੱਡਾ ਮੁਲਾਜ਼ਮ, DC ਤੋਂ ਲੈ ਕੇ BDO ਤੱਕ ਛੋਟੇ ਮੁਲਾਜ਼ਮ ਵੀ ਸਾਰੇ ਆਏ ਆ ਅਤੇ ਲੋਕਾਂ ਦੀ ਸਮੱਸਿਆ ਦਾ ਹੱਲ ਹੋਈ ਜਾਂਦਾ ਅਤੇ ਲੋਕ ਬਹੁਤ ਖੁਸ਼ ਹੈ, ਆਪੋ ਆਪਣੀਆਂ ਐਪਲੀਕੇਸ਼ਨਾਂ ਲੈ ਕੇ ਕੰਮ ਕਰਵਾਈ ਜਾਂਦੇ ਆ। ਸਾਨੂੰ ਸ਼ਹਿਰ 'ਚ ਨਹੀਂ ਜਾਣਾ ਪਿਆ, ਗਰਮੀ 'ਚ ਨਹੀਂ, ਗਰਮੀ ਕਾਰਨ ਵੀ ਬਹੁਤ ਪੂਰਾ ਰਸ਼ ਹੈ। ਹਰੇਕ ਮੁਲਾਜ਼ਮ ਸਾਡੇ ਪਿੰਡ ਦੇ ਵਿੱਚ ਪਹੁੰਚਿਆ।
ਤੁਹਾਡੀ ਕੀ ਸਮੱਸਿਆ ਸੀਗੀ ਜੀ?
ਸਾਡੀ ਸਮੱਸਿਆ ਸੀ ਪਾਣੀ ਦੀ ਜੀ, ਖੇਤਾਂ ਵਾਲੇ ਪਾਣੀ ਦੀ। ਸਾਡਾ ਪਾਣੀ ਪਿੰਡਾਂ ਦੇ ਵਿੱਚ 5% ਪਾਣੀ ਲੱਗਦਾ ਕੱਸੀਆਂ ਦਾ, ਸਾਡਾ ਹੁਣ ਰਾਤ ਟੀਚਾ ਇਹਨਾਂ ਦਾ 80% ਤਾਈਂ ਪਾਣੀ ਦੇਣਗੇ।
ਹੁਣ ਕੀ ਤੁਹਾਨੂੰ ਆਸ਼ਵਸਤ ਕੀ ਕੀਤਾ ਗਿਆ?
ਹੁਣ ਸਾਨੂੰ ਦਿੱਤਾ ਵੀ ਅਸੀਂ ਐਪਲੀਕੇਸ਼ਨ ਉਹਨਾਂ ਨੂੰ ਦੇ ਦਿੱਤੀ, ਸਾਡੀ ਕਮੇਟੀ 5 ਮੈਂਬਰੀ ਕਮੇਟੀ ਬਣ ਗਈ। ਖਾਲੇ ਪੱਕੇ ਵੀ ਹੋਣਗੇ, ਅੰਡਰਗਰਾਊਂਡ ਵੀ ਹੋਣਗੇ, ਪਾਣੀ ਹਰੇਕ ਖੇਤ 'ਤੇ ਲਿਜਾ ਸਕਦੇ ਸੀ।
ਕਿੱਦਾਂ ਦੇ ਜਦੋਂ ਇੱਦਾਂ ਦੇ ਕੈਂਪ ਲੱਗਦੇ, ਕੀ ਕੀ ਕਹੋਗੇ ਇਹਦੇ ਬਾਰੇ?
ਇਹ ਤਾਂ ਜੀ ਬਹੁਤ ਵਧੀਆ ਚੀਜ਼ ਹੈ, ਉਪਰਾਲਾ ਗੌਰਮੈਂਟ ਨੂੰ ਇਹੀ ਉਪਰਾਲੇ ਕਰਨੇ ਚਾਹੀਦੇ ਆ। ਵਧੀਆ ਹਰੇਕ ਬੰਦੇ ਤਾਈਂ ਪਹੁੰਚ ਹੋ ਜਾਂਦੀ ਹੈ, ਗਰੀਬ ਬੰਦੇ ਦੀ ਪਹੁੰਚ ਹੋ ਜਾਂਦੀ ਹੈ, ਤਕੜੇ ਬੰਦੇ ਦੀ ਪਹੁੰਚ ਹੋ ਜਾਂਦੀ ਹੈ, ਟਾਈਮ ਦਾ ਵੇਸਟ ਬਚ ਬਚ ਜਾਂਦੀ ਆ।
ਵੀਰ ਸਿੰਘ ਜੀ।
ਲਖਵੀਰ ਜੀ, ਅੱਜ ਸਰਕਾਰ ਤੁਹਾਡੇ ਦੁਆਰ ਪਿੰਡ ਪਹੁੰਚੀ ਹੈਗੀ ਆ ਤੇ ਕੀ ਕਹੋਗੇ ਇਹਦੇ ਬਾਰੇ?
ਤਕਰੀਬਨ 70 ਤੋਂ 75 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਸਰਕਾਰ ਨੇ ਇੱਕ ਸ਼ਲਾਘਾਯੋਗ ਕਦਮ ਚੱਕਿਆ, ਜਿਹਦੇ ਵਿੱਚ ਵੀ ਪਿੰਡਾਂ ਦੇ ਵਿੱਚ ਜਾ ਕੇ ਹਰੇਕ ਜ਼ਿਲ੍ਹੇ ਦਾ DC, ਜਿੰਨੇ ਵੀ ਮਹਿਕਮੇ ਆ, ਉਹ ਪਿੰਡਾਂ ਦੇ ਵਿੱਚ ਜਾ ਕੇ ਹਰੇਕ ਲੋਕਾਂ ਦੀ ਸਮੱਸਿਆ ਸੁਣ ਰਹੇ ਆ, ਜਿਹਦੇ ਨਾਲ ਲੋਕਾਂ ਨੂੰ ਬਹੁਤ ਸੌਖਾ ਹੋ ਗਿਆ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾਤਰ ਲੋਕ ਅਨਪੜ੍ਹਤਾ ਦੇ ਕਾਰਨ ਮਰ ਰਹੇ ਆ। ਅਨਪੜ੍ਹਤਾ ਨਾ ਹੋਣ ਕਰਕੇ ਕਿਸੇ ਦਾ ਆਧਾਰ ਕਾਰਡ ਨਹੀਂ ਬਣਦਾ। ਬਹੁਤ ਸਾਰੇ ਲੋਕਾਂ ਨੂੰ ਗੇੜੇ ਕਚਹਿਰੀਆਂ, ਥਾਣਿਆਂ ਦੇ ਵਿੱਚ, ਹੋਰ ਜਿੰਨੇ ਆਪਣੇ ਸਰਕਾਰੀ ਦਫ਼ਤਰ ਉੱਤੇ ਮਾਰਨੇ ਪੈਂਦੇ ਆ। ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ, ਸ਼ਲਾਘਾਯੋਗ ਕਦਮ ਚੱਕਿਆ। ਅਸੀਂ ਸਰਕਾਰ ਨੂੰ ਇਸ ਚੀਜ਼ ਦੀ ਵਧਾਈ ਦਿੰਦੇ ਹਾਂ ਵੀ ਇਹਦੇ ਨਾਲ ਸਾਡੇ ਪਿੰਡ ਦੇ ਜਿੰਨੇ ਵੀ ਕੰਮ ਰੁਕੇ ਹੋਏ ਨੇ, ਉਹ ਅੱਜ ਇੱਥੇ ਜਿੰਨੀਆਂ ਸ਼ਿਕਾਇਤਾਂ ਨੇ ਦਰਜ ਹੋ ਚੁੱਕੀਆਂ ਨੇ ਤੇ ਅਸੀਂ ਆਸ ਵੀ ਕੀਤੀ ਹੈ ਤੇ ਉਹਨਾਂ ਨੇ ਵਾਅਦਾ ਵੀ ਕੀਤਾ ਵੀ ਜਿਹੜੇ ਤੁਹਾਡੇ ਪਿੰਡ ਦੇ ਕੰਮ ਆ, ਇਹ ਜਲਦ ਤੋਂ ਜਲਦ ਪੂਰੇ ਕੀਤੇ ਜਾਣਗੇ।
ਬਈ ਕੀ ਨਾਮ ਹੈ ਤੁਹਾਡਾ?
ਮਨਜੀਤ ਸਿੰਘ ਜੀ।
ਕੀ ਸਮੱਸਿਆ ਕੀ ਹੈ, ਤੁਸੀਂ ਅੱਜ ਕੈਂਪ ਤੇ ਆਏ ਹੋ?
ਸਾਡੀ ਸਭ ਤੋਂ ਵੱਡੀ ਸਮੱਸਿਆ ਤਾਂ ਜੀ ਪੀਣ ਯੋਗ ਪਾਣੀ ਦੀ ਹੈ। ਸਮੱਸਿਆਵਾਂ ਤਾਂ ਪਿੰਡ ਦੇ ਵਿੱਚ ਬਹੁਤ ਨੇ, ਬਹੁਤ ਜ਼ਿਆਦਾ ਮੁੱਦੇ ਨੇ, ਪਰ ਪਹਿਲੀ ਸਮੱਸਿਆ ਸਾਡੀ ਜਿਹੜੀ ਹੈ ਪੀਣ ਵਾਲੇ ਪਾਣੀ ਦੀ ਹੱਲ ਕੀਤੀ ਜਾਵੇ। ਜਿਹੜੇ ਪੀਣ ਵਾਲੇ ਹਾਨੀਕਾਰਕ ਜ਼ਹਿਰੀਲੇ ਪਾਣੀ ਕਾਰਨ ਲੋਕਾਂ ਨੂੰ ਯੂਰਿਕ ਐਸਿਡ, ਪੈਰਾਲਾਈਜ਼, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਹੋ ਰਹੀਆਂ। ਸਾਡਾ ਜਿਹੜਾ ਵਾਟਰ ਬਾਕਸ ਹੈ, ਇੱਕ ਤਾਂ ਬਹੁਤ ਵਧੀਆ ਜਗ੍ਹਾ 'ਤੇ ਬਣਿਆ ਹੋਇਆ, ਬਹੁਤ ਪੁਰਾਣਾ, ਸ਼ਾਇਦ 1972 ਦਾ ਬਣਿਆ ਹੋਇਆ। ਦੂਸਰਾ ਵਾਟਰ ਬਾਕਸ ਆ ਜਿਹੜਾ ਉਹ ਤਕਰੀਬਨ 15 ਤੋਂ 20 ਸਾਲ ਪੁਰਾਣਾ ਹੈ। ਉਹ ਇੱਕ ਸੀਵਰੇਜ ਜਿਹੜੀ ਡਰੇਨ ਆ, ਸਾਰੇ ਪਿੰਡ ਦਾ ਗਟਰ ਦਾ ਪਾਣੀ, ਫਲੱਸ਼ ਡਿੱਗਾਂ ਦਾ ਪਾਣੀ ਜਿੱਥੇ ਜਾ ਕੇ ਡਿੱਗਦਾ, ਉੱਥੇ ਬਣਿਆ ਹੋਇਆ, ਜਿਹਦਾ ਜੁਆਇੰਟ ਮੁੱਢ ਦੇ ਵਿੱਚੋਂ ਹੀ ਲੀਕ ਨੇ। ਉਸ ਤੋਂ ਬਾਅਦ 'ਚ ਕਈ ਥਾਵਾਂ 'ਤੇ ਪਿੰਡ ਵਿੱਚ ਜਾ ਕੇ ਲੀਕ ਨੇ। ਥਾਂ ਥਾਂ ਦੇ ਉੱਪਰੋਂ ਗੰਦਾ ਪਾਣੀ ਪੀਣ ਵਾਲੀਆਂ ਪਾਈਪਾਂ ਦੇ ਵਿੱਚ ਰਲ ਰਿਹਾ। ਪਿੰਡ ਦੇ ਵਿੱਚ ਬਹੁਤ ਗਰੀਬ ਘਰ ਅਜਿਹੇ ਨੇ ਜਿਹੜੇ ਪਾਣੀ ਸਾਫ਼ ਲਿਆਉਣ ਤੋਂ ਸਮਰੱਥ ਨੇ, ਕਿਉਂਕਿ ਉਹ ਸਮਰਸੀਬਲ ਮੋਟਰਾਂ ਕਿਸੇ ਦੇ ਘਰੇ ਹੈ ਨਹੀਂ ਆ, ਠੀਕ ਹੈ। ਉਹੀ ਲੋਕ ਪਾਣੀ ਪੀ ਜਾਂਦੇ ਆ। ਲੋਕਾਂ ਦੀ ਸਿਹਤ ਨਾਲ ਬਹੁਤ ਵੱਡਾ ਇਹ ਖਿਲਵਾੜ ਹੋ ਰਿਹਾ। ਜਿਹੜੀ ਪੰਚਾਇਤ ਦੇ ਅੰਡਰ ਗੌਰਮੈਂਟ ਨੇ ਇਹ ਵਾਟਰ ਬਾਕਸ ਦਾ ਕਮੇਟੀਆਂ ਨੂੰ ਜ਼ਿੰਮਾ ਸੌਂਪਿਆ ਹੋਇਆ ਵੀ ਉਹ ਪਿੰਡਾਂ ਦੇ ਵਿੱਚ ਬਿੱਲ ਵੀ ਕਲੈਕਸ਼ਨ ਕਰਨਗੇ ਅਤੇ ਨਿਰੰਤਰ ਸਪਲਾਈ ਵੀ ਚਲਾਉਣਗੇ।
ਬਹੁਤ ਸਾਰੇ ਘਰ ਪਿੰਡ ਦੇ ਵਿੱਚ ਅਜਿਹੇ ਨੇ ਜਿਨ੍ਹਾਂ ਦੇ ਕਨੈਕਸ਼ਨ ਵਾਟਰ ਬਾਕਸ ਦੇ ਨੇ ਅਤੇ 100 ਰੁਪਈਆ ਪਰ ਘਰ ਹਰ ਮਹੀਨੇ ਬਿਜਲੀ ਦਾ ਬਿੱਲ ਵੀ ਦਿੰਦਾ ਅਤੇ ਉਸ ਨੂੰ ਪਾਣੀ ਨਾ ਤਾਂ ਪ੍ਰੋਪਰ ਪੂਰਾ ਮਿਲਦਾ, ਅੱਧੇ ਪਿੰਡ ਵਿੱਚ ਪਾਣੀ ਪਹੁੰਚਦਾ ਹੈ, ਪਿੰਡ ਦੇ ਦੂਸਰੇ ਪਾਸੇ ਪਾਣੀ ਪਹੁੰਚਦਾ ਨਹੀਂ। ਜਿਵੇਂ ਕਿ ਸਰਕਾਰ ਪੱਤੀ ਦੇ ਵਿੱਚ ਉੱਧਰ ਡੋਗਰ ਮੁਹੱਲਾ, ਉੱਧਰ ਪਾਸੇ ਨਹੀਂ ਪਾਣੀ ਪਹੁੰਚਦਾ, ਠੀਕ ਹੈ ਜੀ। ਕੁਛ ਘਰ ਇੱਧਰ ਨੇ, ਹੋਰ ਪਾਸੇ ਅੱਗੇ ਪਿੰਡ ਦੇ ਦੂਜੇ ਸਾਈਡਾਂ 'ਤੇ ਉੱਧਰ ਵੀ ਪਾਣੀ ਨਹੀਂ ਪਹੁੰਚ ਰਿਹਾ। ਅਗਰ ਪਹੁੰਚਦਾ ਹੈ ਤਾਂ ਪਾਣੀ ਪੀਣ ਯੋਗ ਨਹੀਂ ਹੈਗਾ। ਇਸ ਕਰਕੇ ਸਾਡੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ, ਮਾਣਯੋਗ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਜਿਹੜਾ ਪਿੱਛੇ ਮੇਨਟੇਨੈਂਸ ਵਾਸਤੇ ਪੈਸਾ ਗੌਰਮੈਂਟ ਨੇ ਦਿੱਤਾ ਹੈ, ਉਹ ਤਾਂ ਇੱਕ ਵੱਖਰਾ ਇਸ਼ੂ ਹੈ। ਜਿਹੜੇ ਪੈਸੇ ਲੋਕੀ ਬਿਜਲੀ ਪਾਣੀ ਦੇ ਦੇ ਰਹੇ ਆ, ਪਾਣੀ ਦੇ ਪੈਸੇ ਦੇਣ ਦੇ ਬਾਵਜੂਦ ਵੀ ਲੋਕਾਂ ਨੂੰ ਪੀਣ ਯੋਗ ਪਾਣੀ ਨਹੀਂ ਮਿਲਦਾ। ਇਹ ਸਾਡੀ ਸਮੱਸਿਆ ਨੂੰ ਤੁਰੰਤ ਹੱਲ ਕੀਤਾ ਜਾਵੇ, ਜਿਹੜੀ ਲੀਕੇਜ ਆ ਉਹ ਠੀਕ ਕੀਤੀ ਜਾਵੇ, ਬੋਰ ਪ੍ਰੋਪਰ ਕਰਵਾ ਕੇ ਸਾਫ਼ ਪਾਣੀ ਦੇ ਸੈਂਪਲ ਭਰਵਾ ਕੇ ਲੋਕਾਂ ਦੇ ਘਰਾਂ ਤੱਕ ਪੀਣ ਯੋਗ ਪਾਣੀ ਪਹੁੰਚਾਇਆ ਜਾਵੇ। ਮਾਨ ਸਾਹਿਬ ਤੱਕ ਲੋਕਾਂ ਨੂੰ ਬਹੁਤ ਉਮੀਦਾਂ ਨੇ। ਸਭ ਤੋਂ ਵੱਡੀ ਉਮੀਦ ਇਹ ਆ ਵੀ ਜੇ ਜ਼ਿੰਦਗੀ ਹੈ ਤਾਂ ਜੀਵਨ ਹੈ, ਅਤੇ ਜੀਵਨ ਤਾਂ ਹੀ ਸਾਡਾ ਸਵਸਥ ਰਹਿ ਸਕਦਾ ਜੇ ਸਾਡਾ ਖਾਣਾ ਪੀਣਾ, ਆਬੋ ਹਵਾ ਸਾਡੀ ਸਹੀ ਹੋਊਗੀ। ਸਾਡੀ ਸਰਕਾਰ ਅੱਗੇ ਇਹ ਸਾਰੇ ਨਗਰ ਵੱਲੋਂ, ਆਮ ਜਨਤਾ ਵੱਲੋਂ ਅਪੀਲ ਆ ਕਿ ਸਾਡੇ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਤੁਰੰਤ ਹੱਲ ਕੀਤਾ ਜਾਵੇ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹੋਵਾਂਗੇ।
ਤੁਸੀਂ ਕਦੇ ਪੰਚਾਇਤ ਨੂੰ ਸ਼ਿਕਾਇਤ ਕੀਤੀ ਹੈ ਵੀ ਬਈ ਸਾਡੀ ਸਮੱਸਿਆ ਹੈ?
ਪੰਚਾਇਤ ਨੂੰ ਵਾਰ-ਵਾਰ ਹਜ਼ਾਰਾਂ ਬੰਦਿਆਂ ਨੇ ਪਿੰਡ ਵਿੱਚੋਂ ਕਿਹਾ, ਪੰਚਾਇਤ ਗੱਲ ਟੋਲ ਮਟੋਲ ਗੋਲ ਕਰ ਦਿੰਦੀ ਹੈ ਜੀ, ਕਿਉਂਕਿ ਪੰਚਾਇਤ ਦੀ ਜ਼ਿੰਮੇਵਾਰੀ ਹੈ ਪਿੰਡ ਵਿੱਚੋਂ ਕਲੈਕਸ਼ਨ ਕਰਨ ਦੀ 100 ਰੁਪਈਆ ਪਰ ਕਨੈਕਸ਼ਨ ਮਹੀਨੇ ਦਾ, ਉਹ ਕਰ ਵੀ ਰਹੇ ਆ। ਜਿਸ ਨੂੰ ਮੈਂ ਇੱਕ ਰਜਿਸਟਰ ਆਪਣੇ ਤੌਰ 'ਤੇ ਇੱਕ ਸੇਵਾ ਦੇ ਤੌਰ 'ਤੇ ਲਿਖ ਲਿਆ, ਸਾਰੇ ਰਜਿਸਟਰ ਦੇ ਵਿੱਚ ਮੈਂ ਲਿਖ ਲਿਆ ਲੋਕਾਂ ਨੇ ਬਿੱਲ ਕਿੰਨੇ ਪੇ ਕਰਤੇ ਪਿਛਲੇ 5 ਸਾਲਾਂ 'ਚ। ਇਹ ਕਹਿੰਦੇ ਸਾਡੇ ਕੋਲੇ ਬਿੱਲ ਨਹੀਂ ਲੋਕ ਦਿੰਦੇ, ਪਰ ਜਦੋਂ ਹੁਣ ਇਹ ਪਿੰਡ ਵਿੱਚ ਘਰਾਂ 'ਤੇ ਜਾ ਕੇ ਦੇਖਿਆ, ਰਸੀਦਾਂ ਦੇਖੀਆਂ, ਅਤੇ ਕੁਝ ਕੁ ਘਰ ਅਜਿਹੇ ਨੇ ਜਿਹੜੇ ਬਿੱਲ ਨਹੀਂ ਦਿੰਦੇ, ਤਕਰੀਬਨ ਸਾਰੇ ਹੀ ਦਿੰਦੇ ਆ, ਠੀਕ ਹੈ ਜੀ। ਇਸ ਕਰਕੇ ਅਸੀਂ ਡੀ ਸਾਹਿਬ ਨੂੰ ਜਦੋਂ ਆਉਣਗੇ ਤਾਂ ਅਗਲੀ ਵਾਰ ਜਾਂ ਅਸੀਂ ਡੀਸੀ ਦਫ਼ਤਰ ਸਾਹਿਬ ਮੋਗਾ ਜਾ ਵੜਾਂਗੇ, MLA ਸਾਹਿਬ ਨੂੰ ਮਿਲਾਂਗੇ, ਜਲ ਸਪਲਾਈ ਮੰਤਰੀ ਨੂੰ ਮਿਲਾਂਗੇ ਜੀ, ਹੋ ਸਕਿਆ ਤਾਂ ਮੁੱਖ ਮੰਤਰੀ ਸਾਹਿਬ ਨੂੰ ਮਿਲਾਂਗੇ ਕਿ ਸਾਡੇ ਪਿੰਡ ਦੀ ਆਬਾਦੀ ਬਹੁਤ ਜ਼ਿਆਦਾ, ਆਬਾਦੀ ਬਹੁਤ ਜ਼ਿਆਦਾ ਹੋਣ ਕਰਕੇ ਗੰਦਾ ਪਾਣੀ ਪੀਣ ਨਾਲ ਉਨੇ ਮਰੀਜ਼ ਵੱਧ ਜਾਣੇ ਆ। ਇਹ ਸਰਕਾਰ ਨੂੰ ਵੀ ਪਤਾ, ਪਰ ਡਿਜੀਟਲ ਜ਼ਮਾਨਾ, ਹਰ ਇੱਕ ਬੰਦੇ ਨੂੰ ਪਤਾ ਵੀ ਜਦੋਂ ਆਪਾਂ ਜ਼ਹਿਰੀਲਾ ਪਾਣੀ ਪੀਵਾਂਗੇ, ਪੋਲਿਊਟਡ ਪਾਣੀ ਪੀਵਾਂਗੇ, ਤਾਂ ਤੁਹਾਡੀ ਸਿਹਤ ਆ ਜਿਹੜੀ ਉਹ ਖਰਾਬ ਹੋਣੀ ਹੋਣੀ ਆ।
ਤੁਸੀਂ ਹੁਣ ਇਹ ਜਿਹੜੀ ਇਹ ਕੰਪਲੇਂਟ ਹੈ ਇਸ ਕੈਂਪ 'ਚ ਇਹਨਾਂ ਨੂੰ ਦਰਜ ਕਰਾਈ?
ਨਹੀਂ ਸਰ, ਮੈਂ ਡੀ ਸਾਹਿਬ ਦੀ ਵੇਟ ਕਰ ਰਿਹਾ। ਮੈਂ ਡੀ ਸਾਹਿਬ ਨੂੰ ਵਰਬਲੀ ਦੱਸਾਂਗਾ। ਪਹਿਲਾਂ ਮੈਂ ਸਾਰੀ ਆਪਦੇ ਤੌਰ 'ਤੇ ਇਨਕੁਆਇਰੀ ਕਰਾਂਗੇ ਪਿੰਡ ਵਿੱਚ ਇਹਨਾਂ ਨੇ ਸਾਡੀ ਜਨਤਾ ਦਾ ਪੈਸਾ ਇਕੱਠਾ ਕਿੰਨਾ ਕੀਤਾ ਸਰਕਾਰ ਦੇ ਪੈਸੇ ਤੋਂ ਬਿਨਾਂ। ਫਿਰ ਡੀਸੀ ਸਾਹਿਬ ਦੇ ਅੱਗੇ ਮੈਂ ਪੇਸ਼ ਹੋਊਂਗਾ, ਲਿਖ ਕੇ ਜਾਊਂਗਾ ਸਾਰਾ ਕੁਛ ਰਿਟਨ ਦੇ ਵਿੱਚ, ਸਰ ਜੀ ਵੀ ਸਾਡਾ 5 ਸਾਲਾਂ ਦੇ ਵਿੱਚ ਇੰਨਾ ਪੈਸਾ ਇਹਨਾਂ ਨੇ ਪਿੰਡ ਤੋਂ ਪਬਲਿਕ ਤੋਂ ਲਿਆ ਅਤੇ ਜਿਹੜਾ ਗੌਰਮੈਂਟ ਨੇ ਤੁਸੀਂ ਦਿੱਤਾ, ਤੁਸੀਂ ਆਪਦਾ ਆਪ ਹਿਸਾਬ ਲਾ ਲਿਓ, ਦੇਖ ਲਓ ਵੀ ਇਹਨਾਂ ਨੂੰ ਕਿੰਨਾ ਦਿੱਤਾ। ਇਹ ਜਨਤਾ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਨਤਾ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ।